ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਨੇ ਆਲੂ ਲੈ ਲਏ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਧੋ ਲਏ। ਹੁਣ ਇਹਨੂੰ ਆਪਾਂ ਛਿੱਲਣਾ ਨਹੀਂ ਹੈਗਾ, ਬਿਨਾਂ ਛਿੱਲੇ ਹੀ ਇਹਦੇ ਕੱਟ ਕਰ ਲੈਂਦੇ ਆ ਇਹਨਾਂ ਨੂੰ। ਨਾ ਬਹੁਤੇ ਬਰੀਕ ਕਰਾਂਗੇ ਪੀਸ ਤੇ ਨਾ ਬਹੁਤੇ ਮੋਟੇ, ਐਦਾਂ ਹੀ ਐ ਕਰ ਲਵਾਂਗੇ। ਜਿਹੜੇ ਵੱਡੇ ਨੇ ਉਹਨਾਂ ਦੇ ਚਾਰ ਬਣਾ ਲਵਾਂਗੇ, ਐ ਤਿੰਨ ਪੀਸ ਬਣਾ ਲਵਾਂਗੇ। ਜਿਹੜੇ ਛੋਟੇ ਨੇ ਉਹਨਾਂ ਦੇ ਦੋ ਬਣਾ ਲਵਾਂਗੇ। ਇਦਾਂ ਹੀ ਆਪਾਂ ਸਾਰੇ ਆਲੂਆਂ ਨੂੰ ਕੱਟ ਲੈਂਦੇ। ਚਲੋ ਜੀ, ਆਲੂ ਕੱਟ ਕੇ ਮਿਲਦੇ ਆਪਾਂ। ਲਓ ਜੀ, ਆਲੂ ਆਪਾਂ ਨੇ ਕੱਟ ਲਏ ਸਾਰੇ। ਹੁਣ ਆਪਾਂ ਚੱਲਦੇ ਹਾਂ ਚੁੱਲ੍ਹੇ ਵੱਲ ਨੂੰ। ਲਓ ਜੀ, ਇੱਧਰ ਆਪਾਂ ਨੇ ਚੁੱਲ੍ਹੇ 'ਚ ਅੱਗ ਬਾਲ ਲਈ। ਹੁਣ ਆਪਾਂ ਉੱਪਰ ਕੜਾਹੀ ਧਰ ਲੈਂਦੇ ਹਾਂ। ਜਿਹੜੇ ਆਪਾਂ ਨੇ ਆਲੂ ਕੱਟ ਕੇ ਰੱਖੇ ਤੇ ਇਹਨਾਂ ਨੂੰ ਕੜਾਹੀ ਦੇ ਵਿੱਚ ਪਾ ਲੈਂਦੇ ਹਾਂ। ਥੋੜਾ ਜਿਹਾ ਆਪਾਂ ਪਾਣੀ ਐਡ ਕਰ ਦਿੰਦੇ ਹਾਂ। ਉਨਾ ਕੁ ਪਾਣੀ ਪਾਵਾਂਗੇ ਆਪਾਂ ਜਿੰਨੇ ਦੇ ਵਿੱਚ ਇਹ ਸਾਰੇ ਆਲੂ ਨੇ ਵਿੱਚ। ਥੋੜਾ ਜਿਹਾ ਪਾਣੀ ਹੋਰ ਐਡ ਕਰ ਲੈਂਦੇ ਹਾਂ। ਸਾਰੇ ਆਲੂ ਆਪਣੇ ਪਾਣੀ ਦੇ ਵਿੱਚ ਡਿੱਪ ਹੋ ਗਏ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਲੈਂਦੇ ਹਾਂ। ਹੁਣ ਇਹਨੂੰ ਆਪਾਂ ਢੱਕ ਢੱਕ ਕੇ ਇੱਕ ਉਬਾਲੀ ਦੇ ਲੈਂਦੇ ਹਾਂ। ਇੱਕ ਉਬਾਲੀ ਆਉਣ ਦੀ ਆਉਣ ਤੱਕ ਆਪਾਂ ਇਹਨੂੰ ਪਕਾਵਾਂਗੇ ਆਲੂਆਂ ਨੂੰ। ਲਓ ਜੀ, ਆਲੂ ਆਪਣੇ ਉਬਾਲੀਆਂ ਆ ਗਈਆਂ ਦੋ ਤਿੰਨ। ਹੁਣ ਇਹਨੂੰ ਆਪਾਂ ਹੇਠਾਂ ਲਾ ਲੈਂਦੇ ਹਾਂ। ਆਪਾਂ ਬਹੁਤੇ ਨਹੀਂ ਪਕਾਏ, ਇੱਕ ਹੀ ਹਿੱਸਾ ਪੱਕੇ ਨੇ, ਬਹੁਤੇ ਨਹੀਂ ਉਬਾਲੇ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਪਾਣੀ ਤੋਂ। ਲਓ ਜੀ, ਹੁਣ ਆਪਾਂ ਆਲੂਆਂ ਨੂੰ ਪਾਣੀ ਤੋਂ ਬਾਹਰ ਕੱਢ ਲੈਂਦੇ ਹਾਂ। ਇਹਨੂੰ ਆਪਾਂ ਇਕੱਲੇ ਇਕੱਲੇ ਨੂੰ ਧਰ ਦਿੰਦੇ ਹਾਂ। ਲਓ ਜੀ, ਆਪਾਂ ਆਲੂਆਂ ਨੂੰ ਇਦਾਂ ਇਕੱਲੇ ਇਕੱਲੇ ਕਰ ਦਿੰਦੇ ਹਾਂ ਚੰਗੀ ਤਰ੍ਹਾਂ, ਜੋ ਇਹਦਾ ਪਾਣੀ ਹੈ ਖੁਸ਼ਕ ਹੋ ਜਾਵੇ, ਸੁੱਕਣ ਦੇ ਲਈ ਧਰ ਦਿੰਦੇ ਹਾਂ।
ਲਓ ਜੀ, ਆਪਾਂ ਨੇ ਇੱਕ ਬੋਲ ਲੈ ਲਿਆ, ਇਹਦੇ ਵਿੱਚ ਆਪਾਂ ਮੈਦਾ ਪਾ ਲੈਂਦੇ ਹਾਂ। ਮੈਦੇ ਦੇ ਆਪਾਂ ਚਾਰ ਕੁ ਚਮਚੇ ਲੈ ਲੈਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਪਾ ਲਵਾਂਗੇ ਲਾਲ ਕੁੱਟੀ ਹੋਈ ਦਰਦੜੀ ਮਿਰਚ, ਧਨੀਆ ਪਾ ਲੈਂਦੇ ਹਾਂ, ਥੋੜੀ ਜਿਹੀ ਹਲਦੀ ਪਾ ਲੈਂਦੇ ਹਾਂ, ਮਾਮੂਲੀ ਜੀ ਥੋੜੀ ਜਿਹੀ ਚੁਟਕੀ ਕੁ, ਰੈੱਡ ਮਿਰਚ ਪਾਉਂਦੇ ਹਾਂ, ਥੋੜਾ ਜਿਹਾ ਆਪਾਂ ਨਮਕ ਪਾ ਲੈਂਦੇ ਹਾਂ, ਕਿਉਂਕਿ ਨਮਕ ਆਪਾਂ ਨੇ ਪਹਿਲਾਂ ਉਬਾਲਣ ਲੱਗੇ ਹੀ ਪਾ ਲਿਆ ਸੀ। ਆਮਚੂਰ ਪਾਊਡਰ ਪਾਉਂਦੇ ਹਾਂ, ਚਾਟ ਮਸਾਲਾ ਪਾਉਂਦੇ ਹਾਂ। ਹੁਣ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਮੈਦੇ ਦੇ ਵਿੱਚ। ਮਸਾਲੇ ਆਪਣੇ ਮਿਕਸ ਹੋ ਗਏ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਪਾ ਕੇ ਇਹਦਾ ਘੋਲ ਬਣਾ ਲਵਾਂਗੇ ਮੈਦੇ ਦਾ। ਇੱਕੋ ਲਖਤ ਆਪਾਂ ਪਾਣੀ ਨਹੀਂ ਪਾਵਾਂਗੇ। ਲਓ ਜੀ, ਆਪਣਾ ਘੋਲ ਬਣ ਗਿਆ, ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿਆ। ਥੋੜਾ ਥੋੜਾ ਮੈਦਾ ਭੁੱਕ ਦਿੰਨੇ ਆ ਤਾਂ ਜੋ ਜਿਹੜਾ ਇਹਨਾਂ ਤੇ ਪਾਣੀ ਆ ਚੰਗੀ ਤਰ੍ਹਾਂ ਸੁੱਕ ਜਾਵੇ। ਲਓ ਜੀ, ਆਪਾਂ ਨੇ ਇੱਧਰ ਚੁੱਲ੍ਹੇ 'ਚ ਦੁਬਾਰੇ ਕੜਾਹੀ ਧਰ ਲੈਂਦੇ ਆ। ਇਹਦੇ ਉੱਪਰ ਇਹਦੇ ਵਿੱਚ ਆਪਾਂ ਘੀ ਪਾ ਲੈਂਦੇ ਆ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਆ। ਲਓ ਜੀ, ਤੇਲ ਆਪਣਾ ਘੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਦਾਂ ਇੱਕ ਆਲੂ ਨੂੰ ਚੱਕਾਂਗੇ, ਇਹਦੇ ਵਿੱਚ ਡਿੱਪ ਕਰ ਦੇਵਾਂਗੇ। ਇਦਾਂ ਚੰਗੀ ਤਰ੍ਹਾਂ ਇਹਨੂੰ ਡਿੱਪ ਕਰ ਲਵਾਂਗੇ।
ਬਹੁਤ ਵਧੀਆ ਸਨੈਕਸ ਬਣਦੇ ਨੇ ਜੀ ਇੱਦਾਂ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਫਰਾਈ ਕਰ ਲੈਂਦੇ ਹਾਂ। ਲਓ ਜੀ, ਸਨੈਕਸ ਆਪਣੇ ਬਣ ਗਏ। ਇਹਨਾਂ ਨੂੰ ਆਪਾਂ ਘੀ ਤੋਂ ਬਾਹਰ ਕੱਢ ਲੈਂਦੇ ਹਾਂ। ਦੇਖੋ ਕਿੰਨੀ ਸੋਹਣੀ ਆਵਾਜ਼ ਆਉਂਦੀ ਹੈ, ਦੇਖੋ। ਲਓ ਜੀ, ਇਦਾਂ ਹੀ ਆਪਾਂ ਹੋਰ ਸਨੈਕਸ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਟਾਈਮ ਲੱਗਦਾ ਜੀ, ਟੇਸਟੀ ਬਹੁਤ ਬਣਦੇ ਨੇ, ਥੋੜ੍ਹਾ ਜਿਹਾ ਪੱਕਣ ਨੂੰ ਟਾਈਮ ਲੱਗ ਜਾਂਦਾ। ਲਓ ਜੀ, ਆਪਾਂ ਇਹਨੂੰ ਵਧੀਆ ਤੇਜ਼ ਜਿਹੀ ਅੱਗ ਤੇ ਪਕਾਵਾਂਗੇ ਤਾਂ ਜੋ ਆਪਣੇ ਆਲੂ ਅੰਦਰ ਤੱਕ ਪੱਕ ਸਕਣ। ਉਹ ਅੱਗ ਵੈਸੇ ਇੰਨੀ ਤੇਜ਼ ਵੀ ਨਹੀਂ ਜੀ, ਬਹੁਤੀ ਜ਼ਿਆਦਾ ਵੀ ਨਹੀਂ, ਲੱਕੜੇ ਉਹੋ ਜਿਹੀ ਆ ਵੀ ਅੱਗ ਜ਼ਿਆਦਾ ਲੱਗਦੀ ਆ। ਲਓ ਜੀ, ਆਪਣੇ ਆਲੂ ਚੰਗੀ ਤਰ੍ਹਾਂ ਪੱਕ ਗਏ ਸਨੈਕਸ ਆਪਣੇ। ਇਹਨਾਂ ਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਬਹੁਤ ਵਧੀਆ ਆਵਾਜ਼ ਆਉਂਦੀ ਹੈ ਇਹਨਾਂ ਦੀ। ਇਸੇ ਤਰ੍ਹਾਂ ਆਪਾਂ ਸਾਰੇ ਸਨੈਕਸ ਬਣਾ ਲੈਂਦੇ ਹਾਂ। ਆਲੂਆਂ ਦੇ ਬਹੁਤ ਹੀ ਵਧੀਆ ਸਨੈਕਸ ਬਣ ਕੇ ਤਿਆਰ ਨੇ, ਟੇਸਟ ਵੀ ਬਹੁਤ ਆਉਂਦਾ ਇਹਨਾਂ ਦਾ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।